TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ, ਸਤਿਕਾਰ, ਅਦਬ, ਜੀ ਆਇਆਂ ਨੂੰ। ਅੱਜ ਸਪੈਸ਼ਲ ਰਿਪੋਰਟ ਵਿੱਚ ਤੁਹਾਡਾ ਸਵਾਗਤ ਹੈ, ਕਿਉਂਕਿ ਦੁਨੀਆ ਭਰ ਤੋਂ UBC ਦੇ ਵਿੱਚ ਬੱਚੇ ਪੜ੍ਹਨ ਵਾਸਤੇ ਆਉਣਾ ਤਾਂ ਚਾਹੁੰਦੇ ਆ, ਪਰ ਕਿਸੇ ਚੰਗੇ ਵਿਦਿਆਰਥੀ ਨੂੰ, ਭਾਗਾਂ ਵਾਲੇ ਨੂੰ, ਕਰਮਾਂ ਵਾਲੇ ਨੂੰ, ਜਿਹੜਾ ਬਹੁਤ ਹੁਸ਼ਿਆਰ ਸਟੂਡੈਂਟ ਹੋਵੇ, ਵਿਦਿਆਰਥੀ ਹੋਵੇ, ਉਹਨੂੰ ਇਸ ਯੂਨੀਵਰਸਿਟੀ ਦੇ ਵਿੱਚ ਦਾਖਲਾ ਮਿਲਦਾ ਹੈ। ਕੈਨੇਡਾ ਦੀਆਂ ਟੌਪ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਹੈ UBC ਤੇ ਬਹੁਤ ਸਾਰੇ ਪੰਜਾਬੀ ਵਿਦਿਆਰਥੀ ਵੀ ਇੱਥੇ ਪੜ੍ਹਦੇ ਨੇ ਤੇ ਇਹਨਾਂ ਨੂੰ ਦੇਖ ਕੇ ਮਨ ਚਿੱਤ ਖੁਸ਼ ਹੋਇਆ ਹੈ। ਪਰ ਇਹਨਾਂ ਨੇ UBC Punjab association ਦਾ ਅੱਜ ਆਗਾਜ਼ ਕੀਤਾ ਹੈ। ਇਹਦਾ ਮਕਸਦ ਕੀ ਹੈ, ਇਹਦਾ ਮਨੋਰਥ ਕੀ ਹੈ, ਇਹਨਾਂ ਤੋਂ ਅੱਜ ਜਾਣਕਾਰੀ ਲਵਾਂਗੇ।
Today, on behalf of the whole team, I welcome you all to our very first event, the Kickoff Social. This event is all about getting the community together, celebrating culture, and of course, having fun. We have an amazing lineup of activities planned for you guys. First, we're going to start off with the media interaction, which is going to be followed by some fun and interactive games, and then we have a photo booth at the back and, of course, food. Please don't hesitate to ask if you have any questions to our team during the media interaction, and also please stay back after the media interaction for the games. Let's get this started.
ਸੋ ਕਈਆਂ ਵਾਸਤੇ ਅਸੀਂ ਨਵੇਂ ਚਿਹਰੇ ਹਾਂ ਤੇ ਕਈਆਂ ਵਾਸਤੇ ਅਸੀਂ ਜਾਣੇ ਪਛਾਣੇ ਹਾਂ, ਪਰ ਤੁਸੀਂ ਜੋ ਅੱਜ ਇਹ ਸਟੈਪ ਲਿਆ ਉਹਦੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਵਧਾਈ ਦੇ ਹੱਕਦਾਰ ਹੋ। ਤਾੜੀਆਂ ਮਾਰੋ ਸਾਰੇ ਬੱਚਿਆਂ ਦੇ ਵਾਸਤੇ। ਸਾਨੂੰ ਸੱਚਮੁੱਚ ਅੱਜ ਇੰਜ ਲੱਗ ਰਿਹਾ ਜਿਵੇਂ ਅਸੀਂ ਖੁਦ ਯੂਨੀਵਰਸਿਟੀ ਦੇ ਵਿੱਚ ਹੁੰਦੇ ਸੀ। ਸੋ ਇਹ ਥਾਟ, ਇਹ ਪ੍ਰੋਸੈਸ, ਇਹ ਸ਼ੁਰੂ ਕਰਨ ਦਾ ਦਰਅਸਲ ਮਕਸਦ ਕੀ ਹੈ?
ਜਿਵੇਂ ਕਿ ਸਾਡੇ ਕਲੱਬ ਦਾ ਨਾਮ ਤੁਸੀਂ ਦੇਖ ਸਕਦੇ ਹੋ, UBC Punjab student association. ਇਹ ਐਸੋਸੀਏਸ਼ਨ ਪੰਜਾਬ ਦੇ ਨਾਲ ਜੁੜੀ ਹਰ ਚੀਜ਼, ਪੰਜਾਬ ਦਾ ਕਲਚਰ, ਪੰਜਾਬ ਦੇ ਗੀਤ, ਪੰਜਾਬ ਦਾ ਸੱਭਿਆਚਾਰ, ਉਹਦੇ ਨਾਲ ਜੁੜੀ ਹਰ ਵੰਨਗੀ ਪੇਸ਼ ਕਰਨ ਲਈ ਤੁਹਾਡੇ ਸਾਹਮਣੇ ਅਸੀਂ ਤਿਆਰ ਕੀਤਾ ਹੈ। ਅਤੇ ਇਸ ਕਲੱਬ ਨੂੰ ਅਸੀਂ ਚਾਰ ਜਣਿਆਂ ਨੇ ਸ਼ੁਰੂ ਕੀਤਾ ਸੀਗਾ, ਪਰ ਹੁਣ ਅਸੀਂ 25 ਜਾਣੇ ਹਾਂ। ਆਹ ਸਾਡੀ ਸਾਰੀ ਐਗਜ਼ੈਕਟਿਵ ਟੀਮ ਹੈ ਅਤੇ ਇਹਦਾ ਮਕਸਦ ਸੱਭਿਆਚਾਰ ਨੂੰ, ਜਿਵੇਂ ਪਹਿਲਾਂ ਦੱਸਿਆ, ਅਤੇ ਪੰਜਾਬ ਨਾਲ ਜੁੜੀ ਹਰ ਵੰਨਗੀ ਨੂੰ ਪੇਸ਼ ਕਰਨਾ ਹੋਊਗਾ। ਜਿਵੇਂ ਅਸੀਂ ਤੁਹਾਨੂੰ ਹੋਰ ਆਪਣੇ ਇਵੈਂਟ ਦੱਸਾਂਗੇ ਅੱਗੇ ਕਿੱਦਾਂ ਦੇ ਹੋਣਗੇ, ਜਿਹਦੇ ਨਾਲ ਕਿ ਗਿੱਧਾ, ਭੰਗੜਾ, ਸਾਡੇ ਪੱਗ ਟਾਈਂਗ, ਇੱਦਾਂ ਦੇ ਕੰਪੀਟੀਸ਼ਨ ਅੱਗੇ ਅਸੀਂ ਲੈ ਕੇ ਆਉਂਦੇ ਰਵਾਂਗੇ।
ਤੁਹਾਡੇ ਇਸ ਕਲੱਬ ਦੇ ਵਿੱਚ ਸਾਰੇ ਇੰਟਰਨੈਸ਼ਨਲ ਸਟੂਡੈਂਟਸ ਨੇ ਜਾਂ ਫਿਰ ਜਿਹੜੇ ਇੱਥੋਂ ਦੇ ਸਟੂਡੈਂਟਸ ਸੀ ਉਹ ਵੀ ਨੇ ਜੀ?
ਹਾਂਜੀ, ਸੋ ਇਸ ਕਲੱਬ ਦੇ ਵਿੱਚ ਸਾਰੇ ਸਟੂਡੈਂਟਸ ਨੇ, ਲਾਈਕ ਹਾਂਜੀ, ਇਹਦੇ 'ਚ ਸਾਰੇ ਨੇ, ਚਾਹੇ ਇੰਟਰਨੈਸ਼ਨਲਸ ਵੀ ਨੇ ਤੇ ਲੋਕਲਾਈਟ ਸਾਰੇ ਨੇ। So it's club of mix of everyone, yeah.
ਜੀ ਲਵੀ।
Thank you, everyone. First off, thank you so much that you have invited all the Punjabi media. So, initial words, mix of English and Punjabi. First off, it's overwhelming response to see all the youth and all the clubs here. So we were told that clubs from Pakistan or other areas of India, everyone's here. So youth, you guys deserve a big round of applause. We were so happy to see you here. Thank you. So most of the time, our generation, we think that, oh, are we doing good enough? Is our youth going in right direction? But seeing this, after seeing this crowd, we are so confident that you guys are so ready to lead even our ways. So thank you. So second, ਮੇਰਾ ਸਵਾਲ ਹੁਣ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਉਹਦੇ ਤੇ ਆ ਜਾਂਦੇ ਹਾਂ। ਸੋ ਜਦੋਂ ਤੁਸੀਂ ਪ੍ਰਮੋਟ ਕਰਨ ਦੀ ਗੱਲ ਕਰਦੇ ਹੋ, ਸੱਭਿਆਚਾਰ ਦੀ ਗੱਲ ਕਰਦੇ ਹੋ, ਕਈ ਵਾਰੀ ਇਹ ਮਹਿਸੂਸ ਹੁੰਦਾ ਕਿ ਅਸੀਂ ਰਿਸਟ੍ਰਿਕਟ ਹੋ ਜਾਂਦੇ ਹਾਂ, ਸਾਡਾ ਦਾਇਰਾ ਬੜਾ ਸੀਮਿਤ ਹੋ ਜਾਂਦਾ, ਅਸੀਂ ਕਲਚਰ ਦੇ ਨਾਲ ਬੰਨ੍ਹ ਕੇ ਰਹਿ ਜਾਂਦੇ ਹਾਂ। ਆਪਣੇ ਭੰਗੜੇ ਦਾ ਤੁਸੀਂ ਜ਼ਿਕਰ ਕੀਤਾ, ਗਿੱਧੇ ਦਾ ਜ਼ਿਕਰ ਕੀਤਾ, ਪਰ ਕਿਤੇ ਨਾ ਕਿਤੇ ਕੀ ਤੁਸੀਂ ਇਸ ਕਲੱਬ ਦੇ ਵਿੱਚ ਕੁਛ ਸਾਡੇ ਧਰਮ ਦੇ ਨਾਲ ਸੰਬੰਧਿਤ ਉਹਨਾਂ ਚੀਜ਼ਾਂ ਨੂੰ ਵੀ ਪ੍ਰਮੋਟ ਕਰੋਗੇ ਜਾਂ ਫਿਰ ਸਾਡੀਆਂ ਸਮਾਜਿਕ ਕਦਰਾਂ ਕੀਮਤਾਂ, social values, would you guys make an effort to expand those as well?
ਹਾਂਜੀ, ਸੋ ਵਿਸਾਖੀ ਦੇ ਸਾਡਾ ਪਹਿਲਾ ਦੂਸਰਾ ਇਵੈਂਟ ਹੋਊਗਾ, ਉਹ ਪੱਗ ਟਾਈਂਗ ਕੰਪੀਟੀਸ਼ਨ ਹੋਊਗਾ ਐਂਡ ਅਸੀਂ ਕੋਸ਼ਿਸ਼ ਕਰਾਂਗੇ ਕਿ ਸਿੱਖ ਐਸੋਸੀਏਸ਼ਨ ਦੇ ਨਾਲ ਇਹਨੂੰ ਕੀਤਾ ਜਾਵੇ। ਸੋ ਵਨ ਡੇ ਸਾਰੇ ਉੱਥੇ ਜਿੰਨੇ ਵੀ ਸਟੂਡੈਂਟਸ ਹੈਗੇ ਨੇ ਕੈਂਪਸ 'ਤੇ, ਅਸੀਂ ਕੋਸ਼ਿਸ਼ ਕਰਾਂਗੇ ਵੀ ਕਿ AMS ਦੇ ਬਾਹਰ ਜਿਹੜਾ ਸਭ ਤੋਂ ਜਿੱਥੇ ਫੁੱਟਫਾਲ ਸਭ ਤੋਂ ਵੱਧ ਹੁੰਦੀ ਹੈ, ਉੱਥੇ ਅਸੀਂ ਇਵੈਂਟ ਆਰਗੇਨਾਈਜ਼ ਕਰਾਂਗੇ, ਜਿਹਦੇ 'ਚ ਸਾਰਾ ਪੱਗ ਬੰਨ੍ਹੀ ਜਾਊਗੀ ਸਾਰਿਆਂ 'ਤੇ, ਕਿਉਂਕਿ ਪੱਗ ਆਪਣਾ ਇੱਕ ਮੇਨ ਸਿੰਬਲ ਹੈ ਸਿੱਖੀ ਦਾ ਜੀ।
ਤੇ ਜਿਵੇਂ ਤੁਸੀਂ ਕਦਰਾਂ ਕੀਮਤਾਂ ਦੀ ਗੱਲ ਕੀਤੀ ਹੈ, ਮੈਨੂੰ ਲੱਗਦਾ ਕਿ ਸਾਹਿਤ ਜਿਹੜਾ ਆਪਣਾ ਪੰਜਾਬੀ ਸਾਹਿਤ ਹੈ, ਉਹ ਵੀ ਉਹਦੇ ਨਾਲ ਜੁੜ ਕੇ ਰਹਿਣਾ ਵੀ ਬਹੁਤ ਜ਼ਰੂਰੀ ਹੈ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੇ ਸਾਡੇ ਸਾਹਿਤਕਾਰ ਨੇ, ਉਹਨਾਂ ਦੀਆਂ ਵੰਨਗੀਆਂ ਜਾਂ ਉਹਨਾਂ ਦੇ ਜੋ ਉਹਨਾਂ ਦੀ ਪੋਇਮਸ ਨੇ ਜਾਂ ਗੀਤ ਨੇ, ਉਹਨਾਂ ਦਾ ਅਸੀਂ ਪ੍ਰਚਾਰ ਕਰ ਸਕੀਏ। ਅਤੇ ਵੈਲਿਊਜ਼ ਵਾਸਤੇ ਅਸੀਂ ਇਹ ਜਿਹੜੇ ਸਾਡੀ ਵੱਡੀ ਪੀੜ੍ਹੀ ਹੈ, ਜਿਵੇਂ ਬਜ਼ੁਰਗ ਨੇ, ਉਹਨਾਂ ਨਾਲ ਰਲ ਕੇ ਅਸੀਂ ਇੱਕ ਸਟੈਪ ਲੈ ਸਕੀਏ ਤਾਂ ਕਿ ਉਹਨਾਂ ਤੋਂ ਵੀ ਅਸੀਂ ਕਹਾਣੀਆਂ ਅਤੇ ਉਹ ਮਤਲਬ ਭਾਸ਼ਾ ਦਾ ਅਸੀਂ ਸਿੱਖ ਸਕੀਏ ਉਹਨਾਂ ਤੋਂ ਭਾਸ਼ਾ, ਅਤੇ ਅਸੀਂ ਉਹਨਾਂ ਨੂੰ ਵੀ ਐਡ ਕਰਾਂਗੇ ਨਾਲ।
I think I'll have a last question. ਇਸ ਕਲੱਬ ਦੇ ਵਿੱਚ ਕੀ ਜਿਹੜੇ UBC ਦੇ ਵਿੱਚ ਪੜ੍ਹਦੇ ਆ ਉਹੀ ਮੈਂਬਰਸ ਬਣ ਸਕਦੇ, or everyone and anyone is welcome from the community?
ਨਹੀਂ, ਇਹਦੇ 'ਚ ਦੋਨੋਂ ਤਰ੍ਹਾਂ ਦੀ ਮੈਂਬਰਸ਼ਿਪਸ ਹੋਣਗੀਆਂ, both active ones, which is basically just for the UBC students, but then outside UBC also we have memberships. Those are not paid, but you can always like join us.
Thanks.
Thank you. So first of all, as my colleagues, friends, Benipal and Ravi speaks, we all proud of you. This is your initiative. And ਹੁਣ ਮੈਂ ਤੁਹਾਨੂੰ ਪੁੱਛਣਾ ਇਹੀ ਚਾਹਾਂਗਾ, ਉਹ ਵੱਡੇ ਬ੍ਰਦਰ ਬੈਨੀਪਾਲ ਨੇ ਪੁੱਛ ਹੀ ਲਿਆ, ਥੋੜ੍ਹਾ ਜਿਹਾ ਹੋਰ ਇਹਦੇ ਬਾਰੇ ਦੱਸੋ, ਕਿੱਕ ਆਫ ਸੋਸ਼ਲ ਕਲਚਰਲ ਤੋਂ ਬਿਯੋਂਡ ਕਿਸ ਤਰ੍ਹਾਂ ਅੱਗੇ ਜਾ ਕੇ ਜਾਂ ਜੇ ਇਸ ਲੈਗੇਸੀ ਕਿਸ ਤਰ੍ਹਾਂ ਇਹ ਆਉਣ ਵਾਲਿਆਂ ਲਈ ਰਾਹ ਪੱਧਰਾ ਕਰੇਗੀ, ਕਿਸ ਤਰ੍ਹਾਂ ਤੁਸੀਂ ਜਿਹੜੇ ਕੋਈ ਨਵੇਂ ਸਟੂਡੈਂਟਸ ਆ ਰਹੇ ਪੰਜਾਬ ਤੋਂ, ਉਹਨਾਂ ਨੂੰ ਕੁਛ ਨਹੀਂ ਪਤਾ ਹੁੰਦਾ, ਤੁਸੀਂ ਇੱਥੇ ਕੈਂਪਸ 'ਚ ਆ ਗਏ ਹੋ, ਇਹ ਵੰਡਰਫੁਲ ਅਚੀਵਮੈਂਟ ਆ ਤੁਹਾਡੀ। ਯੂਨੀਵਰਸਿਟੀਆਂ 'ਚ ਖਾਸ ਕਰਕੇ UBC ਦੇ ਵਿੱਚ ਐਡਮਿਸ਼ਨ ਹੋਣੀ, ਇਹ make proud of parents as well of society. So ਇਹਦੇ ਬਾਰੇ ਦੱਸੋ ਵੀ ਨਿਊ ਕਮਰਸ ਦੇ ਲਈ ਤੁਸੀਂ ਕੀ ਕਰੋਗੇ?
I think ਸਭ ਤੋਂ ਜਿਹੜਾ ਸੌਖਾ ਤਰੀਕਾ ਹੁੰਦਾ ਸਾਰਿਆਂ ਨੂੰ ਕਨੈਕਟ ਕਰਨ ਦਾ, ਉਹ ਸੋਸ਼ਲ ਮੀਡੀਆ, ਅਤੇ ਸਾਡਾ ਇੰਸਟਾਗ੍ਰਾਮ ਹੈਂਡਲ ਬਹੁਤ ਜ਼ਿਆਦਾ ਐਕਟਿਵ ਆ, punjab.ubc is our Instagram channel. ਉਹਦੇ ਥਰੂ ਅਸੀਂ ਸਾਰਿਆਂ ਨੂੰ ਕਨੈਕਟ ਕਰ ਰਹੇ ਹਾਂ। ਉਸ ਤੋਂ ਇਲਾਵਾ ਫੇਸਬੁੱਕ 'ਤੇ ਵੀ, ਅਤੇ ਇਨ ਪਰਸਨ ਜੇ ਅਸੀਂ ਗੱਲ ਕਰੀਏ, ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਆਪਣਾ ਫੰਡਰੇਜ਼ਿੰਗ ਦਾ ਬੂਥ ਲਗਾਇਆ ਸੀਗਾ। That is like more of an in person thing, ਜੇ ਕਿਸੇ ਨੇ ਸਾਡੇ ਨਾਲ ਆ ਕੇ ਗੱਲਬਾਤ ਕਰਨੀ ਹੈ ਜਾਂ ਉੱਥੋਂ ਕਿਸੇ ਨੇ ਮੈਂਬਰਸ਼ਿਪ ਸਾਡੇ ਨਾਲ ਜੁਆਇਨ ਕਰਨੀ ਹੈ। So these are the ways we will be connecting with the people.
Good evening everyone. ਪਹਿਲਾਂ ਤਾਂ ਬਹੁਤ ਖੁਸ਼ੀ ਹੋ ਰਹੀ ਹੈ ਸਾਰਿਆਂ ਨੂੰ ਦੇਖ ਕੇ। ਤੁਹਾਡਾ ਐਨਰਜੀ ਲੈਵਲ ਮੈਨੂੰ ਬਹੁਤ ਵਧੀਆ ਲੱਗਾ। ਬਹੁਤ ਜਿਹੜਾ ਇੱਕ ਪੈਸ਼ਨ ਹੁੰਦਾ ਨਾ ਇੱਕ ਯੰਗਸਟਰ ਦੇ ਵਿੱਚ, ਸਾਰਿਆਂ ਦੇ ਵਿੱਚ ਬਹੁਤ ਝਲਕ ਰਿਹਾ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ ਇਸ ਆਰਗੇਨਾਈਜੇਸ਼ਨ ਨੂੰ ਸਟਾਰਟ ਕਰਨ ਦੇ ਲਈ। ਸੋ ਮੇਰਾ ਕੁਐਸਚਨ ਇਹ ਹੈ ਕਿ ਤੁਸੀਂ ਜਿਵੇਂ ਕਿਹਾ ਕਿ ਅਸੀਂ ਓਪਨ ਆ, ਸਾਰਿਆਂ ਲਈ ਓਪਨ ਆ, ਸੋ ਜਿਵੇਂ ਤੁਸੀਂ ਕਲਚਰਲ ਦਾ ਪ੍ਰਮੋਟ ਕਰਨ ਲਈ ਆਰਗੇਨਾਈਜੇਸ਼ਨ ਖੋਲ੍ਹੀ ਹੈ, ਸੋ ਕਲਚਰ ਦੇ ਨਾਲ ਨਾਲ ਬਹੁਤ ਸਾਰੇ ਚੈਲੰਜਸ ਵੀ ਹੁੰਦੇ ਆ ਸਟੂਡੈਂਟਸ ਨੂੰ, ਚਾਹੇ ਲੋਕਲ ਆ ਚਾਹੇ ਇੰਟਰਨੈਸ਼ਨਲ ਆ। ਸੋ ਉਹਦੇ ਰਿਗਾਰਡਿੰਗ ਵੀ ਤੁਹਾਡਾ ਕੋਈ ਵਿਜ਼ਨ ਹੈਗਾ? ਸੋ ਮੈਂ ਇਹ ਵੀ ਜਾਣਨਾ ਚਾਹਾਂਗਾ ਕਿ ਇਸ ਆਰਗੇਨਾਈਜੇਸ਼ਨ ਦੀ ਜਿਵੇਂ ਆਈਡੀਆ ਕਿਹਦਾ ਸੀਗਾ ਤੇ ਕਿੰਨੇ ਕੁ ਚੈਲੰਜਸ ਆਏ, ਕਿਉਂਕਿ ਅੱਜ ਆਹ ਸੈਟਅਪ ਦੇਖਣਾ ਵਧੀਆ ਲੱਗ ਰਿਹਾ ਬਟ ਇਹਦੇ ਪਿੱਛੇ ਬਹੁਤ ਚੀਜ਼ਾਂ ਹੋਣੀਆਂ। ਸੋ ਕਿਹਦਾ ਕਿਹਦਾ ਕੀ ਰੋਲ ਰਿਹਾ, ਸੋ ਕਿਉਂਕਿ ਅਸੀਂ ਚਾਹੁੰਦੇ ਹਾਂ ਉਹਨਾਂ ਸਾਰਿਆਂ ਨੂੰ ਐਪਰੀਸ਼ੀਏਟ ਕੀਤਾ ਜਾਵੇ। Thank you.
ਸੋ ਇਹ ਇਵੈਂਟ ਪਹਿਲਾਂ ਚਾਹਤ ਗਰੇਵਾਲ ਮੇਰੀ ਟਵਿਨ ਸਿਸਟਰ ਹੈ, ਸੋ ਇਹਨਾਂ ਦੇ ਦਿਮਾਗ ਦੇ ਵਿੱਚ ਪ੍ਰਭਨੂਰ ਐਂਡ ਮਿਹਰ ਢਿੱਲੋਂ, ਸੋ ਤਿੰਨ ਕੁੜੀਆਂ ਨੇ ਪਹਿਲਾਂ ਮਿਲ ਕੇ ਇਹਦਾ ਵਿਜ਼ਨ ਲਿਆ ਸੀਗਾ। ਫਿਰ ਅਸੀਂ ਸਾਰੇ, ਮੈਂ, ਮੇਰਾ ਫਰੈਂਡ ਅਰਮਾਨ ਸਿੰਘ, ਅਸੀਂ ਸਾਰੇ ਜੁੜਦੇ ਗਏ ਅਤੇ ਹੁਣ ਐਗਜ਼ੈਕਟਿਵ 25 ਦੀ ਹੋ ਗਈ ਹੈ ਐਂਡ ਹੋਪਫੁਲੀ ਅਸੀਂ ਹੋਰ ਇਹਨੂੰ ਐਕਸਪੈਂਡ ਕਰਨਾ ਚਾਹੁੰਦੇ ਹਾਂ। I think ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇੱਕ ਹੋਰ ਵਿੰਗ ਨੂੰ ਹਾਇਰ ਕਰਨ ਵਾਸਤੇ ਅਸੀਂ ਇੱਕ ਪੋਸਟ ਪਾਵਾਂਗੇ। ਸੋ ਯਾ, ਸੋ ਅਸੀਂ ਇੱਦਾਂ ਨੂੰ ਐਕਸਪੈਂਡ ਕਰ ਰਹੇ ਹਾਂ। ਯਾ, ਠੀਕ ਹੈ।
ਅਤੇ ਉਸ ਤੋਂ ਇਲਾਵਾ ਸਾਡੇ ਕੋਲ ਚੈਲੰਜਸ ਦੇ ਤੌਰ 'ਤੇ, Ekam, do you want share the?
ਯਾ, ਆਈ ਮੀਨ ਚੈਲੰਜਸ ਤਾਂ ਜਦੋਂ ਤੁਸੀਂ ਕੁਛ ਵੀ ਇੱਕ ਫਲੋ ਚੱਲ ਰਿਹਾ ਹੁੰਦਾ, ਤੁਸੀਂ ਉਹਦੇ ਅਗੇਂਸਟ ਕੁਛ ਕਰਦੇ ਹੋ, ਫਿਰ ਚੈਲੰਜਸ ਤਾਂ ਆਉਂਦੇ ਹੀ ਨੇ। ਮੈਨੂੰ ਲੱਗਦਾ ਜਦੋਂ ਅਸੀਂ ਕਲੱਬ ਸ਼ੁਰੂ ਕੀਤਾ ਸੀਗਾ ਤਾਂ AMS ਇੱਕ ਸਾਡੀ ਸਟੂਡੈਂਟ ਬਾਡੀ ਹੈ ਜਿਹੜੀ ਅਪਰੂਵ ਕਰਦੀ ਸਾਰੇ ਕਲੱਬਸ ਨੂੰ। ਯੂਜੂਲੀ ਸੈਪਟੈਂਬਰ ਤੱਕ ਸਾਰੇ ਅਪਰੂਵ ਹੋ ਜਾਂਦੇ ਨੇ, ਪਰ ਸਾਡਾ ਥੋੜ੍ਹਾ ਜਿਹਾ ਲੰਬਾ ਚੱਲਿਆ ਟਿਲ ਅਕਤੂਬਰ ਨਵੰਬਰ। ਉਹਦਾ ਕਾਰਨ ਸੀਗਾ ਕਿ ਕਾਫੀ ਹੋਰ ਲੋਕਾਂ ਨੂੰ ਸੀਗਾ ਵੀ ਕਿਤੇ ਕਲੱਬ ਅਪਰੂਵ ਨਾ ਹੋ ਜੇ। ਸੋ ਕਾਫੀ ਉਹਦੀ ਪ੍ਰੋਬਲਮਸ ਆਈਆਂ, ਕੋਈ ਮੇਲਸ ਵਗੈਰਾ ਕੀਤੀਆਂ ਗਈਆਂ ਵੀ ਕਿ ਇੱਕ ਕਲੱਬ ਕਿਤੇ ਅਪਰੂਵ ਨਾ ਹੋ ਜਾਏ, ਕਿਤੇ ਸ਼ੁਰੂ ਨਾ ਹੋ ਜਾਏ, ਕਿਤੇ ਚਾਰ ਲੋਕਾਂ ਨੂੰ ਪਤਾ ਨਾ ਲੱਗ ਜਾਏ ਇਹਦੇ ਬਾਰੇ।
ਸੋ ਇਹ ਚੀਜ਼ਾਂ ਹੁੰਦੀਆਂ ਨੇ, ਬਟ ਮੈਨੂੰ ਲੱਗਦਾ ਐਟ the and ਜਦੋਂ ਅਸੀਂ ਸਾਡੀ ਕਈ ਮੀਟਿੰਗਸ ਹੋਈਆਂ ਐਮਐਸ ਨਾਲ, ਫਿਰ ਅਸੀਂ ਆਪਣਾ ਫਾਈਨਲੀ ਕਲੱਬ ਅਪਰੂਵ ਕਰਾ ਲਿਆ। ਬਟ ਹਾਂਜੀ, ਜਦੋਂ ਸ਼ੁਰੂਆਤ ਕੀਤੀ ਤਾਂ ਫਿਰ ਕਾਫੀ ਸਾਨੂੰ ਆਈ ਸੀ ਪ੍ਰੋਬਲਮ ਯਾ। ਬਟ ਸਾਡੀ ਇਹ ਕੋਸ਼ਿਸ਼ ਰਹੀ ਹੈ, ਚਾਹੇ ਹੁਣ ਸਿੱਖ ਐਸੋਸੀਏਸ਼ਨ ਹੈਗੇ ਵੀ ਜਿੰਨੇ ਪੰਜਾਬੀ ਹੈਗੇ ਆ ਇੱਥੇ ਆਪਾਂ ਕੈਂਪਸ 'ਤੇ ਪੰਜਾਬੀ ਰਹਿ ਕੇ ਇਕੱਠੇ ਹੋ ਕੇ ਕੰਮ ਕਰੀਏ। ਇਹ ਪਾੜ ਪਾਉਣਾ ਕਿ ਕੌਣ ਕਿੱਧਰਲਾ, ਕੌਣ ਕਿੱਧਰਲਾ, ਇਹਨੂੰ ਕਰਕੇ ਆਪਾਂ ਨਾ ਦਿਮਾਗ 'ਚ ਲੈ ਕੇ ਆਈਏ, ਫਿਰ ਇਹ ਗੱਲਾਂ ਛੋਟੀ ਰਹਿ ਜਾਂਦੀਆਂ ਨੇ ਕਾਫੀ। ਇਹਨੂੰ ਥੋੜ੍ਹਾ ਸਿਆਣੇ ਲੋਕਾਂ ਨੂੰ ਆਪਾਂ ਵੱਲ ਥੋੜ੍ਹਾ ਸੋਚਣ ਦੀ ਕੋਸ਼ਿਸ਼ ਕਰੀਏ ਆਪਾਂ ਜੀ।
ਤੇ ਮੈਨੂੰ ਲੱਗਦਾ ਕਿ ਉਹ ਜਿਹੜੇ ਚੈਲੰਜਸ ਆਏ ਸੀਗੇ, ਉਹਦੀ ਜਿਹੜੀ ਬੁਨਿਆਦ ਸੀਗੀ ਉਹ ਇਹ ਸੀਗੀ ਵੀ ਪਹਿਲਾਂ ਤੋਂ ਹੀ UBC ਦੇ ਵਿੱਚ ਕੁਝ ਕਲਚਰਲ ਕਲੱਬਸ ਹੈਗੇ ਨੇ। ਤਾਂ AMS ਦਾ ਕੁਐਸਚਨ ਜਾਂ ਜਿਨ੍ਹਾਂ ਨੇ ਵੀ ਅਗੇਂਸਟ ਈਮੇਲ ਪਾਈ ਸੀ, ਉਹਨਾਂ ਦਾ ਇਹ ਸੀਗਾ ਕਿ ਇੱਕ ਹੋਰ ਕਲਚਰਲ ਕਲੱਬ ਦੀ ਲੋੜ ਸਾਨੂੰ ਕਿਉਂ ਪਈ ਜੇ ਪਹਿਲਾਂ ਹੀ ਕਲਚਰਲ ਕਲੱਬ ਚੱਲ ਰਹੇ ਨੇ। ਤਾਂ ਉਹਦਾ ਜਵਾਬ ਸਾਡਾ ਇਹੀ ਸੀਗਾ ਕਿ ਸਾਡੇ ਕੋਲ UBC bhangra club, ਅੱਜ ਸਾਡੇ ਮੈਂਬਰ ਵੀ ਜੁਆਇਨ ਕੀਤੇ ਨੇ ਭੰਗੜਾ ਕਲੱਬ ਤੋਂ ਵੀ, ਅਤੇ ਭੰਗੜਾ ਕਲੱਬ ਹੈਗਾ ਸਾਡੇ ਕੋਲ, ਸਿੱਖ ਐਸੋਸੀਏਸ਼ਨ ਹੈਗੀ ਹੈ ਸਾਡੇ ਕੋਲ, ਹਿੰਦੂ ਯੁਵਾ ਹੈ ਸਾਡੇ ਕੋਲ, ਹਰ ਰਿਲੀਜਨ ਬੇਸਡ ਇੱਕ ਕਲੱਬ ਹੈਗਾ। ਪਰ ਪੰਜਾਬ ਇੱਕ ਇਕੱਠੇ ਤੌਰ 'ਤੇ ਇੱਕ ਸਾਨੂੰ ਪਲੈਟਫਾਰਮ ਚਾਹੀਦਾ ਸੀ ਜਿੱਥੇ ਸਾਰੇ ਕਲੱਬ ਇਕੱਠੇ ਆ ਸਕਣ ਅਤੇ ਪੰਜਾਬ ਨਾਲ ਰਿਲੇਟ ਕਰਕੇ ਅਸੀਂ ਸੈਲੀਬ੍ਰੇਟ ਕਰ ਸਕੀਏ। ਇਸ ਕਰਕੇ ਅਸੀਂ ਇਹ ਪ੍ਰਪੋਜ਼ ਕੀਤਾ ਕਿ ਇਹ ਸਿਰਫ ਨਾ ਕਿ ਕਲਚਰ ਹੋਊਗਾ, ਇਹਦੇ ਅੰਦਰ ਸਾਰੇ ਰਿਲੀਜਨ ਆਉਣਗੇ, basically anything and everything related to Punjab ਇੱਥੇ ਡਿਸਕਸ ਕੀਤਾ ਜਾਊਗਾ।
ਹੁਣ ਮੈਂ ਜਿਸ ਤਰ੍ਹਾਂ ਤੁਸੀਂ ਕਹਿੰਦੇ ਚੈਲੰਜਸ ਆਏ ਨੇ, ਇਹ ਹਰ ਥਾਂ ਤੇ ਆਉਂਦੇ ਆ, ਪਰ ਉੱਗਣ ਵਾਲੇ ਤਾਂ ਉੱਗ ਪੈਂਦੇ ਆ ਨਾ, ਸੀਨਾ ਪਾੜ ਕੇ ਪੱਥਰਾਂ ਦਾ। ਸੋ ਸਾਡੀਆਂ ਸ਼ੁਭ ਇੱਛਾਵਾਂ ਤੁਹਾਡੇ ਨਾਲ ਨੇ। ਅਸੀਂ ਜਿੰਨੇ ਵੀ ਮੀਡੀਆ ਆਊਟਲੈਟਸ ਇੱਥੇ ਪਹੁੰਚੇ ਹਾਂ ਤੇ ਕਈ ਨਹੀਂ ਵੀ ਪਹੁੰਚ ਸਕੇ, ਸੋ ਅਸੀਂ ਤੁਹਾਨੂੰ ਇੱਕ ਵਿਸ਼ਵਾਸ ਜ਼ਰੂਰ ਦਵਾ ਕੇ ਜਾਂਦੇ ਹਾਂ। ਵੈਸੇ ਤਾਂ ਤੁਹਾਡਾ ਦਾਇਰਾ, ਕਿਉਂਕਿ ਸੋਸ਼ਲ ਮੀਡੀਆ ਨੇ ਲਗਭਗ ਸਾਰਾ ਕੁਝ ਮੁੱਠੀ 'ਚ ਕਰ ਲਿਆ, ਜਿੱਥੇ ਤੱਕ ਸੋਸ਼ਲ ਮੀਡੀਆ ਜਾਂਦਾ ਸ਼ਾਇਦ ਦੂਸਰਾ ਮੀਡੀਆ ਕਈ ਵਾਰੀ ਉੱਥੇ ਤੱਕ ਪਹੁੰਚਦਾ ਵੀ ਨਹੀਂ, ਪਰ ਫਿਰ ਵੀ ਜੇ ਤੁਹਾਨੂੰ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਮਹਿਸੂਸ ਹੋਈ ਕਿ ਕਿਸੇ ਤੁਸੀਂ ਆਪਣੇ ਇਵੈਂਟ ਨੂੰ ਪ੍ਰਮੋਟ ਕਰਨਾ ਹੈ, ਮੋਰ ਦੈਨ welcome ਹੋਏਗਾ, ਕਿਉਂਕਿ ਸ਼ਾਇਦ ਤੁਹਾਡੇ ਵਿੱਚੋਂ ਬਹੁਤ ਸਾਰੇ ਸਟੂਡੈਂਟਸ ਜਾਣਦੇ ਹੋਣਗੇ, ਕਿਉਂਕਿ ਜਦੋਂ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਪੰਜਾਬੀ ਕਲਚਰ ਦੀ ਗੱਲ ਕਰਦੇ ਹਾਂ, ਸੋ ਸੁਖਵਿੰਦਰ ਸੁੱਖੀ ਪੰਜਾਬ ਦੀ ਉਹ ਇੱਕ ਆਵਾਜ਼ ਹੈ, ਉਹਨਾਂ ਦੇ ਇਹ ਬੇਟੇ ਨੇ। ਸੋ ਅਸੀਂ ਹਮੇਸ਼ਾ ਉਹਨਾਂ ਦਾ ਰਿਗਾਰਡ ਕੀਤਾ ਤੇ ਅੱਜ ਸਾਨੂੰ ਲੱਗਦਾ ਹੈ ਕਿ ਇੱਕ ਵਾਰੀ ਫੇਰ ਤੁਸੀਂ ਉਸੇ ਤਰੀਕੇ ਜਿਵੇਂ ਉਹਨਾਂ ਨੇ ਯੂਨੀਵਰਸਿਟੀ ਦੇ ਵਿੱਚੋਂ ਸ਼ੁਰੂਆਤ ਕੀਤੀ ਸੀ, ਬਹੁਤ ਵੱਡਾ ਨਾਮ ਕਮਾਇਆ, ਸੋ ਤੁਸੀਂ ਸਾਰੇ ਜਾਣੇ ਉਸ ਤਰ੍ਹਾਂ ਦਾ ਨਾਮ ਕਮਾ ਕੇ ਜਾਵੋ। ਜਦੋਂ ਵੀ ਕਿਤੇ ਤੁਹਾਨੂੰ ਸਾਡੀ ਲੋੜ ਮਹਿਸੂਸ ਹੋਵੇ ਜਾਂ ਸਾਨੂੰ ਤੁਹਾਡੀ ਲੋੜ ਮਹਿਸੂਸ ਹੋਈ, ਤੇ ਆਪਾਂ ਰਲ ਮਿਲ ਕੇ ਜ਼ਰੂਰ ਇਕੱਠੇ ਫਿਊਚਰ ਦੇ ਵਿੱਚ ਕੰਮ ਕਰਾਂਗੇ। Thank you.
ਜੀ ਬਿਲਕੁਲ, ਕਲੋਜ਼ਿੰਗ ਮੇਰਾ ਖਿਆਲ ਵੀ ਹੁਣ ਕਮੈਂਟਸ ਦੇਣ ਦਾ ਵਕਤ ਆ ਗਿਆ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਆਪਸ ਦੇ ਵਿੱਚ ਵੀ ਤੁਸੀਂ ਇੰਟਰੈਕਸ਼ਨਸ ਕਰੋ। ਜਿੰਨੇ ਵੀ ਤੁਹਾਡੇ ਐਗਜ਼ੈਕਟਿਵ ਮੈਂਬਰਸ ਆ, ਮੇਰੇ ਖਿਆਲ 25 ਤੁਸੀਂ ਜ਼ਿਕਰ ਕੀਤਾ, ਤੇ ਮੈਂ ਤਾਂ ਇਹ ਸਮਝਦੀ ਹਾਂ ਕਿ ਤੁਸੀਂ ਸਾਰੇ ਹੀ ਸੁਖਵਿੰਦਰ ਸੁੱਖੀ ਜੀ ਦੇ ਬੱਚੇ ਹੀ ਹੋ।
ਕਿਉਂਕਿ ਉਹਨਾਂ ਕਰਕੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਸਾਰੇ। ਤੇ ਧੀ ਦਾ ਸ਼ੁਕਰੀਆ ਅਦਾ ਕਰਨੀ ਹੈ। ਜਿੰਨੀਆਂ ਵੀ ਧੀਆਂ ਇੱਥੇ ਬੈਠੀਆਂ, ਸਭ ਤੋਂ ਪਹਿਲਾਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਬੜਾ ਖਾਸ ਬਣਦਾ, ਕਿਉਂਕਿ ਇਹ ਸੌਖਾ ਨਹੀਂ ਹੁੰਦਾ। ਇੰਨੀ ਮੁਖਾਲਫਤ ਤੋਂ ਬਾਅਦ, ਇੰਨੀ ਚੈਲੰਜਸ ਤੋਂ ਬਾਅਦ ਫਿਰ ਉਹੀ ਸਪਿਰਿਟ ਨੂੰ ਬਰਕਰਾਰ ਰੱਖਣਾ, ਉਸੇ ਫਲੋ ਦੇ ਵਿੱਚ, ਉਸੇ ਵਹਾਅ ਦੇ ਵਿੱਚ ਫੇਰ ਚੱਲਦੇ ਰਹਿਣਾ। ਸੋ ਜਿੱਥੇ ਅਸੀਂ ਤੁਹਾਨੂੰ ਐਗਜ਼ੈਕਟਿਵਸ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ, ਤੇ ਪਰ ਚਾਹਾਂਗੇ ਜ਼ਰੂਰ ਕਿ ਤੁਸੀਂ ਜੇ ਸੰਖੇਪ ਦੇ ਵਿੱਚ ਸਾਰੇ ਜਾਣੇ ਆਪਣੀ ਇੰਟਰੋਡਕਸ਼ਨ ਦੇ ਦਿਓ, that would be really nicer.
ਹਾਂਜੀ, ਮੈਂ ਇੱਥੋਂ ਪਾਸ ਕਰਦਾ ਤੇ ਸਾਰੇ ਆਪਣੀ ਪੋਜੀਸ਼ਨਸ ਆਪਣੇ ਬਾਰੇ ਦੱਸ ਸਕਦੇ। ਹਾਂਜੀ, ਅੱਜ।
I'm Mankavar Singh and treasurer.
Hi, I'm Vidit and I'm Vice President Tech.
ਮੇਰਾ ਨਾਮ ਹੈਗਾ ਰਹਿਨੂਰ ਤੇ ਮੈਂ ਹੈਗਾ ਟੈਕ ਅਸਿਸਟੈਂਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਸ਼ਪ੍ਰੀਤ ਸਿੰਘ ਸੇਖੋਂ ਆ ਤੇ ਮੈਂ ਭੰਗੜਾ ਕੋਚ ਹਾਂ ਜੀ।
ਮੇਰਾ ਨਾਮ ਅਰਮਾਨ ਹੈ ਤੇ ਮੈਂ VP finance ਹਾਂ।
ਫਾਈਨੈਂਸ ਕੋਆਰਡੀਨੇਟਰ ਹਾਂ, ਪੰਜਾਬ ਤੋਂ, ਮੈਂ ਬਰਨਾਲੇ ਦਾ।
ਸਲਾਈਡ ਅਗਲੀ ਕਰ ਦਿਓ ਯਾਰ।
ਹਾਈ, ਮੇਰਾ ਨਾਮ ਗਰਿਮਾ ਹੈ ਤੇ ਮੈਂ ਲੌਜਿਸਟਿਕਸ ਕੋਆਰਡੀਨੇਟਰ ਹਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਕਰਨਜੀਤ ਕੌਰ ਬਾਸੀ ਤੇ ਮੈਂ ਐਕਸਟਰਨਲ ਅਫੇਅਰਸ ਵਿੱਚ।
ਹਾਈ, ਮੇਰਾ ਨਾਮ ਨਿਮਰਤ ਬਰਾੜ ਤੇ ਮੈਂ ਵੀ ਐਕਸਟਰਨਲ ਅਫੇਅਰਸ।
ਸਤਿ ਸ਼੍ਰੀ ਅਕਾਲ, my name is Amar and I'm working with the club outreach.
Hey, my name is Jag and I'm part of the treasurer for finance.
My name is Saj and I'm events coordinator.
ਸੋ ਅਸੀਂ ਆਪਣੇ ਪਹਿਲੇ ਇਵੈਂਟ ਬਾਰੇ ਤਾਂ ਦੱਸਣਾ ਚਾਹਾਂਗੇ, ਜਿਹੜਾ ਅਸੀਂ ਅਗਲੇ ਸਪਟੈਂਬਰ 'ਚ ਸ਼ੁਰੂਆਤ ਕਰਨੀ ਇਸ ਇਵੈਂਟ ਦੀ। ਸੋ ਅਸੀਂ ਇੰਟਰ ਯੂਨੀਵਰਸਿਟੀ ਲੈਵਲ 'ਤੇ ਅਸੀਂ ਗਿੱਧਾ ਤੇ ਭੰਗੜਾ ਕੰਪੀਟੀਸ਼ਨ, ਜਿਹੜਾ ਮੈਨੂੰ ਲੱਗਦਾ ਕਿ ਹੋਣਾ ਚਾਹੀਦਾ ਸੀ, ਹੋ ਨਹੀਂ ਪਾ ਰਿਹਾ ਸੀ ਕਾਫੀ ਟਾਈਮ ਤੋਂ, ਉਹ ਅਸੀਂ ਸਪਟੈਂਬਰ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨੂੰ ਪੂਰਾ ਕਰ ਦਈਏ। ਸਾਡੀ ਹੋਰ ਵੀ ਕਾਫੀ ਯੂਨੀਵਰਸਿਟੀਜ਼ ਨੇ ਇਹਦੇ ਰਿਲੇਟਡ ਗੱਲ ਚੱਲ ਰਹੀ ਆਲਰੇਡੀ। ਸੋ ਇੱਕ ਉਹ ਸਾਡੇ ਦਿਮਾਗ 'ਚ ਹੈ ਕਿ ਸ਼ੈਨ ਸੈਂਟਰ ਦੇ ਵਿੱਚ ਅਸੀਂ ਜ਼ਰੂਰ ਕਰੀਏ ਉਹਨੂੰ। ਸ਼ੈਨ ਸੈਂਟਰ ਤੋਂ ਸਭ ਤੋਂ ਵੱਡਾ ਆਰਟਸ ਦਾ ਹੈਗਾ ਆ, ਜਿੱਥੇ ਮੇਨ ਇਵੈਂਟਸ ਹੁੰਦੇ ਨੇ। ਅਸੀਂ ਟਰਾਈ ਕਰਾਂਗੇ elaborate on the event.
ਯਾ, ਇਹਦੇ 'ਚ ਸਿਰਫ ਨਾ ਕਿ ਕੈਨੇਡੀਅਨ ਯੂਨੀਵਰਸਿਟੀਜ਼ ਬਟ ਕੁਝ ਅਮਰੀਕਾ ਦੀ ਵੀ ਯੂਨੀਵਰਸਿਟੀਜ਼ ਹੈ ਜਿਨ੍ਹਾਂ ਨਾਲ ਸਾਡੀ ਗੱਲ ਚੱਲ ਰਹੀ ਹੈ ਤੇ most probably over the summer ਸਾਡਾ ਉਹਨਾਂ ਨਾਲ ਡੀਲ ਫਾਈਨਲ ਹੋ ਜਾਊਗੀ ਐਂਡ then September ਦੇ ਵਿੱਚ ਅਸੀਂ ਇਹ ਕਰ ਪਾਵਾਂਗੇ ਸ਼ੈਨ ਸੈਂਟਰ ਦੇ ਵਿੱਚ। ਤੇ ਆਹ ਵਾਲਾ ਸਾਡਾ ਹੁਣ ਨੇੜੇ ਇਵੈਂਟ ਵਿਸਾਖੀ ਤੇ, ਇਹ ਅਸੀਂ ਪੱਗ ਟੈਂਗ ਇਵੈਂਟ ਸੋਚ ਰਹੇ ਹਾਂ। ਮੋਸਟ ਪ੍ਰੋਬੇਬਲੀ SSA ਦੇ ਨਾਲ ਸਾਡਾ ਕੋਲੈਬ ਹੋਊਗਾ ਤੇ ਇਹਦੇ ਵਿੱਚ ਅਸੀਂ, ਕਿਉਂਕਿ ਅਸੀਂ ਕੈਂਪਸ ਤੇ ਦੇਖਿਆ, ਸਪੈਸ਼ਲੀ ਜਿਹੜੇ ਹੋਰ ਕਲਚਰ ਦੇ ਲੋਕ ਆ, ਜਿਵੇਂ ਚੀਨੇ ਆ, ਗੋਰੇ ਆ, they really like this thing. ਉਹ ਪੱਗ ਬੰਨੀ ਦੇਖਦੇ, ਉਹਨਾਂ ਨੂੰ ਬਹੁਤ ਸ਼ੌਂਕ ਆ ਇਸ ਚੀਜ਼ ਦਾ। ਤਾਂ ਅਸੀਂ ਸੋਚਿਆ ਵੀ ਕਿਉਂ ਨਾ ਇਹਦੇ ਲਈ ਇੱਕ ਇਵੈਂਟ ਕੀਤਾ ਜਾਵੇ ਜਿੱਥੇ ਕਿ ਸਾਡੇ ਆਪਣੀ ਟੀਮ ਦੇ ਮੁੰਡੇ ਹੋਣਗੇ ਤੇ ਜਿਨ੍ਹਾਂ ਨੂੰ ਪੱਗ ਬੰਨ੍ਹਣੀ ਆਉਂਦੀ ਹੈ ਆਪ ਵੀ ਬੰਨਣਗੇ ਤੇ ਉਹਨਾਂ ਨੂੰ ਵੀ ਜਿਹੜੇ ਚਾਹੁੰਦੇ ਉਹਨਾਂ ਲਈ ਬੰਨ ਸਕਦੇ।
ਐਂਡ ਫॉर the event ਸਾਡੇ ਕੋਲ ਭੰਗੜਾ ਕੋਚ ਵੀ ਨੇ, Harshpreet Singh Sekhon. ਸੋ ਅਸੀਂ ਇਹਨਾਂ ਨੂੰ ਸਪੈਸ਼ਲੀ ਇਸ ਚੀਜ਼ ਵਾਸਤੇ ਅਸੀਂ ਆਪਣੀ ਟੀਮ 'ਚ ਨਾਲ ਜੋੜਿਆ। ਸੋ ਇਹ ਟੀਮ ਨੂੰ ਤਿਆਰ ਕਰਨਗੇ over the summer and we'll take, I think, till September, October we'll be ready with the team and then, yeah, ਅਸੀਂ ਆਪਣੀ ਇੱਕ ਟੀਮ UBC PSA bhangra team ਅਸੀਂ ਆਪ ਸ਼ੁਰੂ ਕਰਨ ਲੱਗੇ ਹਾਂ। ਹਾਂਜੀ।
ਤੇ ਲੋਕ ਗੀਤ ਨਾਈਟ ਵੀ ਅਸੀਂ ਸੋਚਿਆ ਸੀਗਾ, ਕਿਉਂਕਿ ਮੈਨੂੰ ਹੁਣ ਪਤਾ ਨਹੀਂ ਇੱਥੇ ਕਿੰਨੇ ਆਪਣੇ ਜਿੰਨੇ ਵੀ ਮਨਜੂਰ ਨੇ ਲੋਕ, ਉਹਨਾਂ ਨੂੰ ਪਤਾ ਹੋਊਗਾ ਕਿ ਨਹੀਂ ਸੁਹਾਗ, ਘੋੜੀਆਂ, ਸਿੱਠਣੀਆਂ ਕੀ ਨੇ ਜਾਂ ਲੰਮੀ ਹੇਕ ਵਾਲੇ ਗੀਤ। ਕਿਤੇ ਨਾ ਕਿਤੇ ਸੱਭਿਆਚਾਰ ਦਾ ਪਾਰਟ ਜ਼ਰੂਰ ਨੇ, ਪਰ ਇਹ ਮਿਸ ਹੁੰਦੇ ਜਾ ਰਹੇ ਨੇ। ਜਦੋਂ ਪਿੱਛੇ ਅਸੀਂ ਪੰਜਾਬ 'ਚ ਕਦੇ ਕਿਸੇ ਵੀ ਵਿਆਹ ਸ਼ਾਦੀ 'ਤੇ ਜਾਂਦੇ ਸੀ ਤਾਂ ਮੈਨੂੰ ਲੱਗਦਾ ਇਹ ਤੋਂ ਬਿਨਾਂ ਤਾਂ ਵਿਆਹ ਪੂਰਾ ਹੀ ਨਹੀਂ ਸੀ ਹੁੰਦਾ। ਅਤੇ ਇੱਥੇ ਆਇਆ ਕਿੰਨਾ ਟਾਈਮ ਹੋ ਗਿਆ, ਮੈਂ ਦੇਖਿਆ ਨਹੀਂ ਸੁਹਾਗ ਘੋੜੀਆਂ ਦਾ ਕਲਚਰ। ਸੋ ਇਹਦੇ ਲਈ ਵੀ ਅਸੀਂ ਇੱਕ ਸੁਹਾਗ ਨਾਈਟ ਰੱਖਾਂਗੇ, ਜਿੱਥੇ ਕਿ ਆਪਾਂ ਕੁਛ ਨਾ ਕੁਛ ਪਲੇਅ ਕਰ ਸਕੀਏ, ਹੋ ਸਕਦਾ ਆਪ ਵੀ ਗਾ ਸਕੀਏ ਅਤੇ ਜਿੰਨੇ ਸਾਡੇ ਨਾਲ ਜੇ ਪਾਰਟੀਸਪੇਟ ਕਰਨਾ ਚਾਹੁੰਦਾ ਕੋਈ, ਉਹਨਾਂ ਨੂੰ ਵੀ ਮੌਕਾ ਦੇ ਸਕੀਏ। And then again, special thanks to all of the media houses ਜਿੰਨੇ ਵੀ ਅੱਜ ਆਏ ਅਤੇ ਜਿਨ੍ਹਾਂ ਨੇ ਸਾਡੇ ਲਈ ਫੂਡ ਅਰੇਂਜ ਕੀਤਾ। ਅਤੇ ਕਨੈਕਟ FM ਅੱਜ ਨਹੀਂ ਪਹੁੰਚ ਸਕੇ, ਪਰ ਉਹਨਾਂ ਨਾਲ ਸਾਡੀ ਟਿਊਸਡੇ ਹੈ।
ਯਾ।
ਯਾ, ਉੱਥੇ ਜਾ ਕੇ।
ਸੋ ਅਸੀਂ ਕੱਲ੍ਹ ਟਿਊਜ਼ਡੇ ਕਨੈਕਟ FM 'ਤੇ ਵੀ ਜਾਵਾਂਗੇ, ਬਟ ਅੱਜ ਮੈਂ ਸਾਰਿਆਂ ਦਾ thanks ਕਰਨਾ ਚਾਹੁੰਦਾ। ਸਾਡਾ ਬਿਲਕੁਲ ਫਸਟ ਇਵੈਂਟ ਸੀਗਾ, ਅਸੀਂ ਬਹੁਤ ਡਾਊਟਫੁਲ ਸੀਗੇ ਕਿ ਕਿੱਦਾਂ ਦਾ ਜਾਊਗਾ ਜਾਂ ਕਿੱਦਾਂ ਸਾਨੂੰ ਰਿਸਪੋਂਸ ਮਿਲੂਗਾ, ਪਰ ਅਸੀਂ ਹੁਣ ਬਹੁਤ ਖੁਸ਼ ਹਾਂ, ਅਸੀਂ ਕੌਨਫੀਡੈਂਟ ਹਾਂ ਕਿ ਹਾਂ, ਸਾਡੇ ਨਾਲ ਲੋਕ ਕਾਫੀ ਜੁੜੇ ਹੋਏ ਹੈਗੇ ਨੇ। ਸੋ ਹਾਂਜੀ। ਐਂਡ ਹੁਣ ਮੈਂ ਜਿੰਨੇ ਵੀ ਇੱਥੇ ਸਟੂਡੈਂਟਸ ਬੈਠੇ ਨੇ, ਉਹਨਾਂ 'ਚ ਕੋਈ ਵੀ ਮਨ ਦੇ ਵਿੱਚ ਕੋਈ ਵੀ ਸਵਾਲ ਹੋਵੇ ਕਲੱਬ ਦੇ ਰਿਲੇਟਡ, ਕਿਉਂਕਿ ਮੈਨੂੰ ਯਾਦ ਆ ਜਦੋਂ ਅਸੀਂ ਫੰਡ ਰੇਜ਼ਿੰਗ ਕੀਤੀ, ਸਾਡੇ ਕੋਲ ਬਹੁਤ ਬੱਚੇ ਆਏ ਸੀ ਕੁਐਸਚਨਸ ਲੈ ਕੇ। ਐਂਡ ਜੇ ਕਿਸੇ ਦੇ ਮਨ 'ਚ ਕੋਈ ਵੀ ਸਵਾਲ ਆ ਤਾਂ they can just raise the hand and ask the question. Yeah, we'll be more than happy to answer.
So if anybody has any kind of question, you can just ask us now or like even later on. ਪਰ ਜੇ ਹੁਣ ਕਿਸੇ ਨੇ ਕੁਝ ਪੁੱਛਣਾ ਤਾਂ।
Yeah. So we also like to thank Sikh Association, ਉਹ ਸਾਡੇ ਨਾਲ ਜੁੜੇ ਇਸ ਇਵੈਂਟ ਦੇ ਵਿੱਚ, ਐਂਡ ਉਤਸਵ, ਹਿੰਦੂ ਯੁਵਾ ਉਤਸਵ ਦੇ ਸਾਡੇ ਪ੍ਰੈਜ਼ੀਡੈਂਟ ਇੱਥੇ ਆਏ ਹੋਏ ਨੇ, ਸੋ ਉਹਨਾਂ ਦਾ thanks, Ani the thanks for coming up, and ਸਾਰੇ ਉਤਸਵ ਦਾ ਐਂਡ ਹਿੰਦੂ ਯੁਵਾ ਤੇ ਹੋਰ ਵੀ ਸਿੱਖ ਐਸੋਸੀਏਸ਼ਨ ਜਿੰਨੇ ਵੀ ਐਗਜ਼ੈਕਟਿਵਸ ਆਏ ਨੇ, ਸਾਰਿਆਂ ਦਾ thank you.
ਹਿੰਦੂ ਯੁਵਾ।
ਵਿਦਿਆਰਥੀਆਂ ਦੀ, ਖਾਸ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਇੱਕ ਤਸਵੀਰ ਬਣ ਚੁੱਕੀ ਹੈ ਜਾਂ ਬਣਾ ਦਿੱਤੀ ਗਈ ਹੈ ਕਿ ਬਹੁਤੇ ਪੜ੍ਹਦੇ ਨਹੀਂ, ਪਰ ਅੱਜ ਤੁਸੀਂ ਇਹ ਤਸਵੀਰ ਵੇਖ ਰਹੇ ਹੋ ਕਿ ਇਹਨਾਂ ਵਿੱਚ ਬਹੁਤ ਗਿਣਤੀ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਨੇ ਜਿਹੜੇ UBC ਦਾ ਹਿੱਸਾ ਨੇ ਅਤੇ ਇੱਥੇ ਆਪਣਾ ਕਲਚਰ, ਆਪਣੀ ਬੋਲੀ ਉਸ ਨੂੰ ਨਾਲੋਂ ਨਾਲ ਪ੍ਰਮੋਟ ਕਰ ਰਹੇ ਹੈ ਅਤੇ ਇਸ ਤਰ੍ਹਾਂ ਦੀ ਏਡੀ ਵਧੀਆ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਵਾਸਤੇ ਜਿੱਥੇ ਆਏ ਹੈ, ਉੱਥੇ ਆਪਣਾ ਵਿਰਸਾ, ਆਪਣਾ ਸੱਭਿਆਚਾਰ ਉਹ ਨਾ ਭੁੱਲੇ ਹੈ, ਸਗੋਂ ਉਸ ਨੂੰ ਪ੍ਰਮੋਟ ਕਰਨ ਵਾਸਤੇ ਇਸ ਕਲੱਬ ਦੀ ਉਹਨਾਂ ਨੇ ਸਥਾਪਤੀ ਕੀਤੀ ਹੈ। TBN ਦੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ। ਦਵਿੰਦਰ ਸਿੰਘ ਬੈਨੀਪਾਲ ਤੁਹਾਡੇ ਕੋਲੋਂ ਆਗਿਆ ਚਾਹੁੰਦਾ ਹੈ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।